ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਜਾਣੇ ਠੀਕ ਠਾਕ ਹੋਵੋਗੇ। ਕਣਕ ਦੀ ਬਿਜਾਈ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ, ਅਗੇਤੀ ਬਿਜਾਈ ਜਿਹੜੀ ਖਤਮ ਵੀ ਹੋ ਚੁੱਕੀ ਹੈ ਤੇ ਪਿਛੇਤੀ ਬਿਜਾਈ ਜਿਹੜੀ ਸ਼ੁਰੂ ਹੋਈ ਹੈ। ਤੇ ਅੱਜ ਆਪਾਂ ਗੱਲਬਾਤ ਕਰਨੀ ਹੈ ਕਣਕ ਦੇ ਉੱਪਰ ਜਿਹੜੀ ਆਪਾਂ 48 ਘੰਟੇ 72 ਘੰਟੇ ਦੇ ਵਿੱਚ ਆਪਾਂ ਸਪਰੇਅ ਕਰਨੀ ਹੁੰਦੀ ਹੈ, ਆਪਾਂ ਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ। ਅੱਜ ਆਪਾਂ ਗੱਲ ਕਰਾਂਗੇ ਮੋਮੋ ਜੀ ਬਾਇਰ ਕੰਪਨੀ ਦੀ ਤੇ PI ਦੀ ਅਵਕੀਰਾ। ਇਹ ਦੋਵੇਂ ਜਿਹੜੀਆਂ ਦਵਾਈ ਆ ਟੋਪ ਦੀ ਆ, ਇਹਨਾਂ ਦੇ ਵਿੱਚੋਂ ਆਪਾਂ ਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਕਿਹੜੀ ਸਪਰੇਅ ਆਪਾਂ ਨੂੰ ਸਸਤੀ ਪਵੇਗੀ, ਕਿਹੜੀ ਸਪਰੇਅ ਦਾ ਆਪਾਂ ਨੂੰ ਵੱਧ ਫਾਇਦਾ ਮਿਲੇਗਾ, ਪੂਰੀ ਆਪਾਂ ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ ਕਰਾਂਗੇ ਤੇ ਆਪਣੇ ਆਪਾਂ ਤੁਹਾਨੂੰ ਤਜਰਬੇ ਵੀ ਦੱਸਾਂਗੇ ਤੇ ਤੁਸੀਂ ਵੀ ਆਪਣੇ ਤਜਰਬੇ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤਾਂ ਕਿ ਹੋਰ ਜ਼ਿਮੀਂਦਾਰ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬੈਲ ਦਾ ਬਟਨ ਪ੍ਰੈਸ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹਾਂਜੀ ਜ਼ਿਮੀਂਦਾਰ ਭਰਾਵੋ, ਹੁਣ ਗੱਲ ਜਿਹੜੀ ਇਹ ਦੋਵੇਂ ਸਪਰੇਹਾਂ ਪੂਰੀ ਟੋਪ ਦੀ ਆ, ਸਪਰੇਹਾਂ ਤੇ ਕੰਮ ਵੀ ਕਰਦੀਆਂ ਨੇ, ਪਰ ਜੇ ਆਪਾਂ ਮੰਨੀਏ ਤਾਂ ਜਿਹੜੀ ਮੋਮੋ ਜੀ ਹੈ ਬਾਇਰ ਕੰਪਨੀ ਦੀ, ਇਹ ਆਪਾਂ ਨੂੰ ਸਸਤੀ ਪੈਂਦੀ ਹੈ, ਜਿਹੜੀ ਅਵਕੀਰਾ ਉਹ ਆਪਾਂ ਨੂੰ ਮਹਿੰਗੀ ਪੈਂਦੀ ਹੈ। ਹੁਣ ਮਹਿੰਗੀ ਪੈਂਦੀ ਕਿਵੇਂ ਨੇ, ਪਹਿਲਾਂ ਆਪਾਂ ਮੋਮੋ ਜੀ ਬਾਰੇ ਜਾਣ ਲਈਏ। ਮੋਮੋ ਜੀ ਕਿਸਾਨ ਭਰਾਵੋ, ਜਿਹੜੀ ਇਹਦਾ ਇਸ ਵਾਰ ਦਾ ਜਿਹੜਾ ਹੁਣ ਪੂਰੇ ਪੰਜਾਬ ਦੇ ਵਿੱਚ ਰੇਟ ਹੈ ਉੱਪਰ ਥੱਲੇ ਹੋ ਸਕਦਾ 800 ਰੁਪਇਆ ਜਿਹੜਾ ਇੱਕ ਏਕੜ ਦੀ ਜਿਹੜੀ ਇਹਦੀ ਡੋਜ਼ 60 ਗ੍ਰਾਮ ਦੀ ਹੁੰਦੀ ਹੈ, ਇੱਕ ਏਕੜ ਦੀ ਆਪਾਂ ਨੂੰ ਪੈ ਰਹੀ ਹੈ ਤੇ ਆਪਣਾ ਗੁੱਲੀ ਡੰਡੇ ਨੂੰ ਵਧੀਆ ਤਰੀਕੇ ਦੇ ਨਾਲ ਕੰਟਰੋਲ ਕਰ ਰਹੀ ਹੈ। ਤੇ ਆਪਾਂ ਵੀ ਆਪਣੇ ਖੇਤਾਂ ਦੇ ਵਿੱਚ ਇਸ ਵਾਰ ਕਣਕ ਦੀ ਬਿਜਾਈ ਕੀਤੀ ਹੈ ਤੇ ਆਪਾਂ ਅੱਜ ਕਣਕ ਦੀ ਬਿਜਾਈ ਕਰਨ ਤੋਂ ਬਾਅਦ ਦੂਜੇ ਦਿਨ ਆਪਾਂ ਮੋਮੋ ਜੀ ਦੀ ਸਪਰੇਅ ਕਰਤੀ ਬੈਟਰੀ ਵਾਲੇ ਪੰਪ ਦੇ ਨਾਲ ਤੇ ਕੱਟ ਵਾਲੀ ਨਿਊਜ਼ਲ ਦੇ ਨਾਲ 200 ਲੀਟਰ ਪਾਣੀ ਲਗਾ ਕੇ। ਪਹਿਲੀ ਵਾਰ ਆਪਾਂ ਜਿਹੜੀ ਕਣਕ ਬਿਜਾਈ ਤੋਂ ਬਾਅਦ ਆਪਾਂ ਸਪਰੇਅ ਕੀਤੀ ਆ, ਅੱਗੇ ਆਪਾਂ ਕਣਕ ਜੰਮਣ ਤੋਂ ਬਾਅਦ ਆਪਾਂ ਜਿਵੇਂ ਆਮ ਸਪਰੇਹਾਂ ਚੱਲਦੀ ਸੀ ਉਵੇਂ ਆਪਾਂ ਕਰਦੇ ਸੀ। ਰਿਜ਼ਲਟ ਵੀ ਜ਼ਰੂਰ ਆਪਾਂ ਸਾਂਝਾ ਕਰਾਂਗੇ। ਤੇ ਇਹ ਆਪਾਂ ਨੂੰ 800 ਰੁਪਏ ਕਿੱਲੇ ਦੀ ਜਿਹੜੀ ਮੋਮੋ ਜੀ ਹੈ ਪੈਂਦੀ ਹੈ। ਬਾਕੀ ਤੁਸੀਂ ਵੀ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਪਿਛਲੇ ਸਾਲ ਕੀਤੀ ਸੀ, ਤੁਹਾਡੇ ਕੀ ਤਜਰਬੇ ਰਹੇ ਨੇ, ਕਿੰਨਾ ਕੁ ਤੁਹਾਡੇ ਰਿਜ਼ਲਟ ਦਿੱਤਾ, ਕੀ ਕੀ ਤੁਹਾਨੂੰ ਫਰਕ ਲੱਗਿਆ। ਤੇ ਅਵਕੀਰਾ ਦੀ ਗੱਲ ਐਵੇਂ ਆਪਾਂ ਨੂੰ ਮਹਿੰਗੀ ਕਿਉਂ ਪੈਂਦੀ ਹੈ? ਹੁਣ ਜੇ ਤਾਂ ਆਪਾਂ ਕੱਲੀ ਅਵਕੀਰਾ ਦੀ ਜਿਹੜੀ ਸੀਸੀ ਆਉਂਦੀ ਆਪਾਂ ਕੱਲੀ ਕਰੀਏ, ਉਹ ਆਪਾਂ ਨੂੰ ਸਸਤੀ ਪਊਗੀ, ਉਹ ਆਪਾਂ ਨੂੰ ਸਸਤੀ ਪਊਗੀ। ਪਰ ਉਹ ਜਿਹੜੀ ਚੀਜ਼ ਦਾ ਕੰਪਨੀ ਕਹਿ ਰਹੀ ਹੈ ਵੀ ਅਵਕੀਰਾ ਪਲੱਸ ਬੰਕਰ, ਇਹ ਦੋਵਾਂ ਦੇ ਵਿੱਚ ਜਿਹੜੇ ਸਾਲਟ ਨੇ ਟੈਕਨੀਕਲ ਅਲੱਗ-ਅਲੱਗ ਨੇ।
ਤੇ ਕੰਪਨੀ ਕਹਿ ਰਹੀ ਹੈ ਵੀ ਦੋਵਾਂ ਨੂੰ ਇਕੱਠਿਆ ਕਰਕੇ, ਮਤਲਬ ਮਿਕਸ ਕਰਕੇ ਤੁਸੀਂ ਦੋਵਾਂ ਨੂੰ ਸਪਰੇਅ ਕਰੋ ਤੇ ਗੁੱਲੀ ਡੰਡੇ ਦਾ 100% ਖਾਤਮਾ ਕਰੂਗੀ। ਖਾਤਮਾ ਕਰਦੀ ਵੀ ਹੈ। ਜੇ ਆਪਾਂ ਦੋਵਾਂ ਨੂੰ ਕਰੀਏ ਤਾਂ ਜਿਹੜਾ 100% ਜਿਹੜਾ ਗੁੱਲੀ ਡੰਡੇ ਦਾ ਇਹ ਖਾਤਮਾ ਕਰਦੀ ਹੈ, ਕਿਉਂਕਿ ਇੱਕ ਗਿੱਲੇ ਖੇਤਾਂ ਦੇ ਲਈ ਹੁੰਦੀ ਹੈ, ਇੱਕ ਸੁੱਕੇ ਲਈ ਹੁੰਦੀ ਹੈ। ਤੇ ਆਪਾਂ ਹੁਣ ਸਸਤੀ ਦੇ ਚੱਕਰ 'ਚ ਮੋਮੋ ਜੀ ਜਿਹੜਾ ਆਮ ਜਿਹੜੀ ਕੱਲੀ ਅਵਕੀਰਾ ਦੀ ਛੋਟੀ ਸੀਸੀ ਦਾ ਰੇਟ ਹੈ, ਉਹ ਮੋਮੋ ਜੀ ਦੇ ਬਰਾਬਰ ਹੈ। ਆਪਾਂ ਅਵਕੀਰਾ ਕੱਲੀ ਕਰਦੇ ਆ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵੀ ਤੁਸੀਂ ਕੱਲੀ ਅਵਕੀਰਾ ਕੀਤੀ ਸੀ, ਤੁਹਾਡੇ ਕਿੰਨੇ ਪਰਸੈਂਟ ਰਿਜ਼ਲਟ ਦਿੱਤਾ, 50, 70, 80 ਜਾਂ ਫਿਰ 100%। ਆਪਾਂ ਇਹ ਸਪਰੇਅ ਕੀਤੀ ਨਹੀਂ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਵੀ ਕਿੰਨਾ ਰਿਜ਼ਲਟ ਦਿੰਦੀ, ਪਰ ਇੰਨੀ ਕੁ ਗੱਲ ਜ਼ਰੂਰ ਹੈ, ਰਿਜ਼ਲਟ ਮਿਲੂਗਾ ਸਹੀ ਆਪਾਂ ਨੂੰ, ਪਰ ਪੂਰਾ ਰਿਜ਼ਲਟ ਨਹੀਂ ਮਿਲੂਗਾ। ਜੇ ਆਪਾਂ ਬੰਕਰ ਨਾਲ ਐਡ ਕਰਾਂਗੇ ਦੋਵੇਂ ਸਾਲਟਾਂ ਨੂੰ, ਫਿਰ ਆਪਾਂ ਨੂੰ 100% ਰਿਜ਼ਲਟ ਮਿਲਦਾ ਏ ਤੇ ਆਪਣੇ ਵੀਰ ਭਰਾ ਕਰਦੇ ਵੀ ਨੇ, ਆਪਾਂ ਵੀਡੀਓ ਦੇ ਵਿੱਚ ਦੇਖਦੇ ਵੀ ਹੈ, ਪੂਰਾ ਰਿਜ਼ਲਟ ਮਿਲਦਾ। ਤੇ ਜੇ ਆਪਾਂ ਦੋਵਾਂ ਸਾਲਟਾਂ ਨੂੰ ਆਪਾਂ ਮਿਕਸ ਕਰਕੇ ਕਰੀਏ ਤਾਂ ਆਪਾਂ ਨੂੰ ਜਿਹੜਾ ਇਹਦਾ ਰੇਟ ਹੈ ਜੀ, ਪੂਰੇ ਪੰਜਾਬ ਦੇ ਵਿੱਚ 1500 ਰੁਪਏ ਜਿਹੜੀ ਇੱਕ ਇੱਕ ਕਿੱਲੇ ਦੀ ਆਪਾਂ ਨੂੰ ਪੈ ਰਹੀ ਹੈ। ਮਤਲਬ ਜੇ ਆਪਾਂ ਰੇਟ ਦੀ ਗੱਲ ਕਰੀਏ, ਦੋਵਾਂ ਦੇ ਵਿੱਚ ਬਹੁਤ ਫਰਕ ਹੈ, ਅੱਧੋ ਅੱਧ ਦਾ ਫਰਕ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜਿੱਥੇ ਗੁੱਲੀ ਡੰਡਾ ਬਹੁਤ ਜ਼ਿਆਦਾ ਆਪਾਂ ਨੂੰ ਪ੍ਰੋਬਲਮ ਹੈ, ਵੀ ਕਣਕ ਤੋਂ ਵੀ ਵੱਧ ਗੁੱਲੀ ਡੰਡਾ ਹੁੰਦਾ, ਉੱਥੇ ਆਪਾਂ ਅਵਕੀਰਾ ਦੀ ਸਪਰੇਅ ਆਪਾਂ ਕਰ ਸਕਦੇ। ਜੇ ਆਪਣੇ ਖੇਤਾਂ ਦੇ ਵਿੱਚ ਆਪਾਂ ਨੂੰ ਲੱਗਦਾ ਵੀ 20-30% ਹੀ ਗੁੱਲੀ ਡੰਡਾ ਜੰਮਦਾ, ਕਣਕ ਨੂੰ ਬਹੁਤਾ ਨੁਕਸਾਨ ਨਹੀਂ ਕਰਦਾ, ਫਿਰ ਆਪਾਂ ਨੂੰ ਜਿਹੜੀ ਮੋਮੋ ਜੀ ਸਪਰੇਅ ਵੀ ਬਹੁਤ ਚੰਗੀ ਹੈ। ਪਰ ਆਪਾਂ ਪਹਿਲੇ ਸਾਲ ਕੀਤੀ, ਆਪਾਂ ਨੂੰ ਤਜਰਬਾ ਨਹੀਂ, ਅਗਲੇ ਸਾਲ ਆਪਾਂ ਜ਼ਰੂਰ ਤਜਰਬਾ ਸਾਂਝਾ ਕਰਾਂਗੇ ਵੀ ਆਪਣੇ 100% ਰਿਜ਼ਲਟ ਦਿੱਤਾ ਜਾਂ 80 ਜਾਂ 50। ਤੇ ਬਾਕੀ ਤੁਸੀਂ ਹੁਣ ਕਮੈਂਟਾਂ ਦੇ ਵਿੱਚ ਦੱਸਿਓ ਦੋਵਾਂ ਦੇ ਵਿੱਚੋਂ ਕਿਹੜੀ ਦਵਾ ਤੁਸੀਂ ਕੀਤੀ ਹੈ। ਪਿਛਲੇ ਸਾਲ ਦੇ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਓ ਜੀ। ਸਤਿ ਸ਼੍ਰੀ ਅਕਾਲ।